ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਉਆ ਡੇਅਰੀ ਫਾਰਮ 911 ਤੇ। ਅੱਜ ਦੀ ਵੀਡੀਓ ਕਵਰ ਕਰਨ ਲੱਗੇ ਆ ਰਾਜਾ ਸਾਂਸੀ ਤੋਂ, ਤਹਿਸੀਲ ਜਿਹੜੀ ਅਜਨਾਲਾ ਪੈਂਦੀ ਹੈ, ਜ਼ਿਲ੍ਹਾ ਅੰਮ੍ਰਿਤਸਰ। ਚਾਰ ਨਗ ਦਿਖਾਵਾਂਗੇ। ਵੀਰ ਹਰਮਨ ਦੇ ਕੋਲ ਪਹੁੰਚੇ ਆ ਤੇ ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਸਾਰੀ ਜਾਣਕਾਰੀ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਹਾਲ ਜੀ ਵੀਰ ਜੀ?
ਬਹੁਤ ਵਧੀਆ ਭਾਜੀ, ਤੁਸੀਂ ਸੁਣਾਓ?
ਵਧੀਆ, ਠੀਕ ਠਾਕ। ਵੀਰ ਜੀ, ਆਪਣਾ ਨਾਂ ਤੇ ਐਡਰੈਸ ਦੱਸ ਦਿਓ ਇੱਕ ਵਾਰੀ।
ਨਾਮ ਵੀਰ ਜੀ ਹਰਮਨ ਜੇ, ਪਿੰਡ ਰਾਜਾ ਸਾਂਸੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ।
ਠੀਕ ਜੇ, ਫੋਨ ਨੰਬਰ ਬੋਲ ਦਿਓ।
8264142131।
ਤੇ ਆਹ ਕਿੱਦਾਂ ਜੇ ਪਹਿਲੇ ਨੰਬਰ ਵਾਲੀ?
ਇਹ ਵੀਰ ਜੀ ਤੀਜਾ ਸੂਆ, ਮੈਂ ਰਾਤ ਦੀ ਸੂਈ, ਹੁਣੇ ਚਵਾਈ ਹੋ ਗਿਆ ਜੀ, ਤੁਹਾਡੇ ਸਾਹਮਣੇ ਲਾਈ ਆ।
ਹਾਂਜੀ ਹਾਂਜੀ।
ਹਾਂਜੀ, ਕੱਟਾ ਮਗਰ ਜੇ, ਜੇਰ ਜੂਰ ਪਾਤੀ ਪ੍ਰੋਪਰ।
ਠੀਕ ਜੇ, ਤੀਸਰਾ ਸੂਆ ਵੀਰ ਜੀ?
ਹਾਂਜੀ ਹਾਂਜੀ ਵੀਰ ਜੀ।
ਠੀਕ ਜੇ, ਕੱਟਾ ਮਗਰ।
ਹਾਂਜੀ
ਲਓ ਜੀ, ਆਹ ਕੱਟਾ। ਇਹ ਕਦੋਂ ਦੀ ਸੂਈ ਜੇ?
ਵੀਰ ਜੀ, ਰਾਤ ਦੀ ਸੂਈ ਏ।
ਰਾਤ ਦੀ ਸੂਈ ਜੇ। ਤੇ ਬਾਕੀ ਤੁਸੀਂ ਫੇਸ ਕੁਆਲਿਟੀ ਚੈੱਕ ਕਰ ਲਓ, ਨਿੱਕਾ ਨਿੱਕਾ ਜਿਹਾ ਸਿੰਗ ਲੱਗਾ ਕਰਮ ਵਾਲੀ ਨੂੰ।
ਹਾਂਜੀ, ਬਾਕੀ ਭਾਜੀ ਹੁਣ ਚਵਾਈ ਕਰਕੇ ਲਿਆਂਦੀ ਏ, 3 ਕਿਲੋ 3.5 ਕਿਲੋ ਬੋਲਾ ਚੋਇਆ ਜੇ।
ਠੀਕ ਵੀਰ ਜੀ, 3.5 ਲੀਟਰ ਜਿਹੜਾ ਵੀਰ ਕਹਿੰਦਾ ਕਿ ਬੌਲਾ ਚੋਇਆ ਕਰਮ ਵਾਲੀ ਤੋਂ। ਚਵਾਈ ਚੁਈ ਇੱਕ ਨੰਬਰ ਵੀਰ ਜੀ।
ਛੋਟੇ ਸਿੰਗ ਦੀ ਮੈਂ ਵੀਰ ਜੀ, ਚੋਣ ਚਾਣ ਬਹੁਤ ਸਾਫ਼ ਆ।
ਲਓ ਜੀ, ਚੋਣ ਚਾਣ ਵੀਰ ਕਹਿੰਦਾ ਕਿ ਬਿਲਕੁਲ ਸਾਫ਼ ਨਿਕਲੀ ਆ।
ਵੱਡੀ ਮੱਝ ਜੇ, ਕੱਦ ਵਜਨ ਵਾਲੀ।
ਤੇ ਬਾਕੀ ਵੱਡੀ ਮੱਝ ਆ, ਕੱਦ ਵੀ ਚੰਗਾ ਤੇ ਥਣਾਂ ਦਾ ਸਾਈਜ਼ ਗੈਪ ਜਿਹੜਾ ਤੁਹਾਨੂੰ ਲਾਗੇ ਤੋਂ ਚੈੱਕ ਕਰਾ ਦਿੰਦੇ।
ਚਵਾਈ ਬੜੀ ਚੰਗੀ ਲੱਗੀ ਭਾਜੀ ਮੈਂ।
ਇਹ ਚਵਾਈ ਵੀਰ ਕਹਿੰਦਾ ਕਿ ਇੱਕ ਨੰਬਰ ਹੀ ਲੱਗੀ ਆ, ਬਿਲਕੁਲ ਗੋਲ ਧਾਰ ਆ। ਬੰਨੋ ਵੀਰ ਜੀ, ਬੰਨ ਦਿਓ। ਲਓ ਜੀ, ਮਗਰੋਂ ਵੀ ਇੱਕ ਵਾਰੀ ਚੈੱਕ ਕਰਾ ਦਿੰਦੇ ਤੁਹਾਨੂੰ ਅਡਰ ਇਹਦਾ। ਲਓ ਜੀ, ਕਰੋ ਜੀ ਚੈੱਕ। ਕਿੰਨਾ ਕੁ ਦੁੱਧ ਭਰ ਜੂ ਵੀਰ ਜੀ ਇਹ?
ਵੀਰ ਜੀ ਦੁੱਧ ਜ਼ਿਆਦਾ ਨਹੀਂ, 12-13 ਕਿਲੋ ਰਮਾਨ ਨਾਲ ਮੈਂਹ ਭਰੀ ਜਾਊਗੀ।
ਲਓ ਜੀ ਵੀਰ ਜੀ, 12 ਕੁ ਲੀਟਰ ਵੀਰ ਕਹਿੰਦਾ ਕਿ ਦੁੱਧ ਭਰੀ ਜਾਊਗੀ ਰਮਾਨ ਦੇ ਨਾਲ ਹੀ, ਚੰਗੀ ਕੋਈ ਸੇਵਾ ਕਰੇ।
ਚਵਾ ਪਸਮਾ ਬੜਾ ਇੱਕ ਨੰਬਰ ਜੇ ਵੀਰ ਜੀ। ਕੱਦ ਕਾਠ ਵੇਖ ਲਓ, ਵੱਡੀ ਮੈਂ ਜੇ ਵੀਰ ਜੀ, ਕੋਈ ਛੋਟੀ ਨਾ ਮੰਨੇ।
ਤੇ ਕੱਦ ਤੋਂ ਹੀ ਵੀਰ ਦੇ ਕੱਦ ਤੋਂ ਹਿਸਾਬ ਲਾ ਸਕਦੇ, ਤਗੜਾ ਕੱਦ ਆ ਤੇ ਸੂਆ ਤੀਸਰਾ। ਇਹਦਾ ਰੇਟ ਵੀਰ ਜੀ ਕੀ ਰੱਖਣਾ ਆਪਾਂ?
ਬਾਕੀ ਵੀਰ ਜੀ ਹੁਣ ਖਾਲੀ ਕਰਤੀ ਸੀ ਘਰ ਵਾਲਿਆਂ ਨੇ, ਉਹਨਾਂ ਨੇ ਨਾ ਨਿਆਣਿਆਂ ਦੇ ਕਿੱਲ ਭੁੰਨਣੇ ਆ।
ਅੱਛਾ ਜੀ, ਕਿੱਲ ਖਵਾਏ ਜੇ ਕਿ?
ਹਾਂਜੀ, ਬੋਲੀ ਖਾਣੀ ਆਂਦੇ ਤਾਂ ਉਹਨਾਂ ਸਾਰੀ ਸਾਫ਼ ਕਰਤੀ ਮੈਂ।
ਠੀਕ ਠੀਕ ਜੀ। ਰੇਟ ਵੀਰ ਜੀ ਇਹਦਾ ਕੀ ਕਰ ਦਈਏ?
ਹਾਂਜੀ, ਰੇਟ ਵੀਰ ਜੀ ਦਾ 90 95 ਜਾਂ ਮਰਜ਼ੀ ਕਰੀਏ, 85,000 ਦੀ ਮਹੀਂ ਦੇ ਦਈਏ ਤੇ ਕਰਨਾ ਮਾਣ 82 ਦੀ ਦੇ ਦਾਂਗੇ।
ਨਹੀਂ ਕਰੀਏ ਮਾਨਤਾਨਾ। ਲਓ ਜੀ, 82,000 ਦੀ ਬਿਲਕੁਲ ਤਾਜੀ ਸੂਈ, 12 ਲੀਟਰ ਝੋਟੀ ਜਿਹੜਾ ਦੁੱਧ ਭਰੀ ਜਾਊਗੀ।
ਬਾਕੀ ਕੋਈ ਵੀਰ ਭਰਾ ਸ਼ਾਮਾਂ ਨੂੰ ਬਣੀ ਬੁਣੀ ਦੀ ਵੀਡੀਓ ਪਵਾ ਲਿਆ ਸਾਡੇ ਕੋਲ ਸਪੈਸ਼ਲ। ਹੁਣ ਮੈਂਹ ਖਾਲੀ ਹੋ ਗਿਆ ਜੀ ਚਵਾਈ ਕਰਕੇ।
ਲਓ ਜੀ, ਹੁਣ ਖਾਲੀ ਆ ਝੋਟੀ ਕੀਤੀ ਵੀਰ ਹੋਣਾਂ ਨੇ।
ਹਾਂਜੀ ਹਾਂਜੀ
ਤੇ ਬਾਕੀ ਸ਼ਾਮਾਂ ਨੂੰ ਜਿਹੜਾ ਵੀਰ ਕਹਿੰਦਾ ਕਿ ਤੁਸੀਂ ਚਵਾਈ ਦੇ ਟਾਈਮ ਵੀਡੀਓ ਪਵਾ ਸਕਦੇ ਜੇ ਬਣੀ ਬੁਣੀ ਦੀ।
ਹਾਂਜੀ।
ਤੇ ਦੂਜੇ ਨੰਬਰ ਤੇ ਕਿੱਦਾਂ ਜੇ?
ਤੇ ਵੀਰ ਜੀ ਦੂਜਾ ਸੂਆ ਝੋਟੀ ਜੇ, 6 ਦੰਦ ਮੂੰਹ ਜੇ।
ਮੂੰਹੋਂ 6 ਦੰਦ ਤੇ ਸੂਆ ਦੂਜਾ।
ਵੇਖੋ ਸੀਲ ਠੰਡੀ ਬੜੀ ਆ, ਜਿੱਦਾਂ ਮਰਜ਼ੀ ਥੱਲੇ ਬਹਿ ਜੇ।
ਲਓ ਜੀ, ਸੀਲੀਆਂ ਸੂਲੀਆਂ ਤੁਸੀਂ ਚੈੱਕ ਕਰ ਸਕਦੇ ਜੇ। ਥਣਾਂ ਦਾ ਸਾਈਜ਼ ਗੈਪ ਜਿਹੜਾ ਉਹ ਵੀ ਚੰਗਾ ਹੈ ਤੇ ਕੱਦ ਦੀ ਵੱਡੀ ਆ ਝੋਟੀ। ਤੇ ਸੂਆ ਦੂਸਰਾ ਵੀਰ ਜੀ ਇਹਦਾ?
ਹਾਂਜੀ ਵੀਰ ਜੀ, ਇੱਕ ਰੰਗ ਕਾਲੀ ਝੋਟੀ ਹੈ, ਵੇਖ ਸੋਹਣੀ ਸਟੀਲ, ਚੰਗੇ ਕੱਦ ਕਾਠ ਵਾਲੀ ਆ।
ਲਓ ਜੀ, ਜੈਡ ਬਲੈਕ ਝੋਟੀ ਆ ਤੇ ਸੂਆ ਦੂਸਰਾ ਤੇ ਮੂੰਹੋਂ 6 ਦੰਦ ਜੇ, ਨਿੱਕਾ ਨਿੱਕਾ ਜਿਹਾ ਸਿੰਗ ਲੱਗਾ ਤੇ ਜੈਡ ਬਲੈਕ ਝੋਟੀ ਆ। ਪਿੱਠ ਪੁੜੇ ਦੀ ਵੀ ਸਾਫ ਸੁਥਰੀ ਆ।
ਠੰਡੀ ਝੋਟੀ। ਹਾਂਜੀ,
ਤੇ ਕਿੰਨੇ ਕੁ ਦਿਨ ਖੜਦੀ ਵੀਰ ਜੀ ਅਜੇ?
ਇਹ ਦਿਨ ਵੀਰ ਜੀ 10 ਹਜੇ ਲੈ ਜੂਗੀ ਝੋਟੀ। ਇਹ ਆ ਵੀ ਬਣੂ ਬਣੂ ਚੰਗੀ,
ਦਿਨ ਵੀਰ ਕਹਿੰਦਾ ਕਿ 10 ਲੈ ਜਾਊਗੀ, ਬਣੂ ਚੰਗੀ ਝੋਟੀ। ਤੇ ਬਾਕੀ ਥਣ ਥੁਣ ਕਰਮ ਵਾਲੀ ਨੂੰ ਬਹੁਤ ਚੰਗਾ ਲੱਗਾ, ਲਾਗੇ ਤੋਂ ਤੁਸੀਂ ਚੈੱਕ ਕਰ ਸਕਦੇ ਜੇ।
ਸੀਲ ਸੱਟ ਬੜੀ ਝੋਟੀ।
ਇਹ ਠੰਡੀ ਸੀਲ ਆ ਅਜੇ ਢਿੱਲਾਂ ਢੁੱਲਾਂ ਬੜੀਆਂ ਚੱਡੇ ਦੇ ਵਿੱਚ।
ਹਾਂਜੀ।
ਇਹਦਾ ਰੇਟ ਵੀਰ ਜੀ ਕੀ ਕਰ ਦਈਏ?
ਵੇਖ ਲਓ ਵੀਰ ਜੀ, ਇਹਦਾ ਰੇਟ ਤੇ 95,000 ਕਰਦੇ ਆ, 90 ਦੀ ਦੇ ਦਈਏ।
ਅੱਛਾ ਜੀ, 90 ਦੀ ਕਰ ਦਈਏ ਅੰਦਰ 90 ਤੋਂ?
ਹਾਂਜੀ, ਜੇ ਤੁਹਾਨੂੰ ਪਤਾ ਵੀਰ ਜੀ 10 ਦਿਨ ਝੋਟੀ ਸਾਂਭੀ ਆਵੇ, ਝੋਟੀ ਲੱਖੋਂ ਬਾਹਰ ਵਿਕਦੀ ਆ।
ਬਿਲਕੁਲ ਹੈਗੀ ਆ ਜੀ।
ਹੁਣ 90,000 ਦੀ ਦਵਾਂਗੇ ਆਣ ਦੋ ਛੋੜ 88,000 ਦੀ।
ਪੂਰੇ 90 ਦੀ? ਲਓ ਜੀ, 88,000 ਦੀ ਵੀਰ ਨੇ ਕਰਤੀ। ਦੂਜਾ ਸੂਆ ਤੇ ਮੂੰਹ ਵੀ ਛੇ ਦੰਦ ਜੇ ਤੇ ਚੰਗੀ ਬਾਂਝੂ, ਢਿੱਲਾਂ ਢੁੱਲਾਂ ਚੰਗੀਆਂ ਜੇ ਕਰਮ ਵਾਲੀ ਦੇ।
ਹਾਂਜੀ ਹਾਂਜੀ।
ਤੇ ਤੀਜੇ ਨੰਬਰ ਤੇ ਵੀਰ ਜੀ ਨੀਲੀ ਰਾਵੀ ਕਿੱਦਾਂ ਜੇ?
ਇਹ ਵੀਰ ਜੀ ਨੀਲੀ ਰਾਵੀ ਦੀ ਝੋਟੀ ਏ, ਇਹਨੂੰ ਆ 25 ਤਰੀਕ ਨੂੰ 1 ਮਹੀਨਾ ਹੋ ਗਿਆ ਇਹ ਟੀਕਾ ਲੱਗਾ।
ਹਾਂਜੀ। ਅੱਛਾ ਜੀ, ਪਹਿਲੇ ਸੂਏ ਲਈ ਅਜੇ?
ਹਾਂਜੀ ਹਾਂਜੀ ਵੀਰ ਜੀ, ਇਹ ਵੀ ਸਾਂਭੀ ਸੁੰਭੀ ਫੜੀ ਗਏ ਵੀਰ ਨੇ।
ਲਓ ਜੀ, ਇੱਕ ਮਹੀਨਾ ਹੋਇਆ ਅਜੇ ਬਣੀ ਨੂੰ ਕਰਮ ਵਾਲੀ ਨੂੰ ਤੇ ਚੰਗੀ ਸਾਂਭ ਕੀਤੀ ਹੈ ਕਿਸੇ ਨੇ।
ਕੱਦ ਕਾਠ ਦੀ ਬਹੁਤ ਚੰਗੀ, ਪਿੱਠ ਪੁੜੇ ਦੀ ਸਾਫ ਝੋਟੀ, ਪਿਓਰ ਨੀਲੀ ਦੀ ਏ।
ਪਿੱਠ ਪੁੜੇ ਦੀ ਇੱਕ ਨੰਬਰ ਹੈ ਝੋਟੀ, ਪਿਓਰ ਨੀਲੀ ਰਾਵੀ ਚ ਆਉਂਦੀ ਆ, ਅੱਖ ਵੀ ਮਣਕੀ ਆ ਗਈ ਏ।
ਵੇਖ ਲਓ ਮਣਕੀ ਅੱਖ ਜੇ।
ਲੈ ਜਾਓ ਵੀਰ ਜੀ, ਲੈ ਜਾਓ, ਲੰਮੀ ਤੋਰ ਕੇ ਦਿਖਾ ਦਈਏ ਕਰੀ। ਤੇ ਨਿਸ਼ਾਨੀਆਂ ਕਰਮ ਵਾਲੀ ਸਾਰੀਆਂ ਕਵਰ ਕਰਦੀ ਆ ਤੇ ਝੋਲੀ ਝਾਲੀ ਵੀ ਤੁਹਾਨੂੰ ਲਾਗੇ ਤੋਂ ਚੈੱਕ ਕਰਾ ਦਿੰਦੇ।
ਹਾਂਜੀ
ਚਵੇਂ ਥਾਣਿਆ ਵੀਰ ਜੀ?
ਹਾਂਜੀ ਵੀਰ ਜੀ, ਚੌਵੇਂ ਥਾਣੇ ਕੋਈ ਫੋਟ ਛਾਂਗ ਨਹੀਂ ਹੈਗੀ,
ਚਵੇਂ ਥਾਣਿਆ, ਕੋਈ ਫੋੜ ਨਹੀਂ, ਕੋਈ ਛਾਂਗ ਨਹੀਂ ਨਾਲ।
ਥਣ ਬਹੁਤ ਚੰਗਾ ਲੱਗਾ ਝੋਟੀ।
ਤੇ ਥਣ ਵੀ ਚੰਗਾ ਲੱਗਾ ਕਰਮ ਵਾਲੀ ਨੂੰ।
ਬਾਕੀ ਵੀਰ ਜੀ ਸੂਣ ਵਾਲੀ ਨਿਕਲ ਆਈ, ਤਿਆਰ ਹੋਈ ਝੋਟੀ ਡੇਢ ਦੀ ਆ, ਵੇਖ ਲਓ ਜਿੱਡੀ।
ਕੱਦ ਤੁਸੀਂ ਚੈੱਕ ਕਰ ਹੀ ਲਿਆ। ਹਾਂਜੀ ਹਾਂਜੀ ਵੀਰ ਜੀ, ਵਿਕਣ ਦੀਆਂ ਮਾਰਕੀਟ ਦੇ ਵਿੱਚ ਡੇਢ ਡੇਢ ਦੀਆਂ ਇਹਦੇ ਨਾਲ ਦੀਆਂ।
ਹਾਂਜੀ, ਬਾਕੀ ਵੀਰਾਂ ਭਰਾਵਾਂ ਦੀ ਡਿਮਾਂਡ ਹੁੰਦੀ ਆ ਨੀਲੀ ਰਾਵੀ ਦੀ ਝੋਟੀ ਸੋਹਣੀ ਹੁੰਦੀ।
ਤੇ ਦਿਖਾਇਓ ਵੀਰ ਜੀ ਝੋਲੀ ਮਾੜੀ ਜੀ ਦਿਖਾ ਦਈਏ ਇਹਦੀ ਥਣ ਥੁਣ ਇਹਦੇ ਲਾਗੇ ਤੋਂ।
ਵੇਖੋ।
ਲਓ ਜੀ, ਕਰੋ ਚੈੱਕ, ਚਵੇਂ ਹੀ ਥਣ ਆ ਤੇ ਸਾਫ ਸੁਥਰੀ ਹਰ ਪਾਸੇ ਤੋਂ ਝੋਟੀ।
ਹਾਂਜੀ
ਤੇ ਰੇਟ ਵੀਰ ਕੋ ਨਿੱਕਾ ਜਿਹਾ ਕਰਾ ਦੇਣਾ ਆਪਾਂ।
ਹਾਂਜੀ।
ਕੀ ਰੇਟ ਰੱਖਣਾ ਵੀਰ ਜੀ ਇਹਦਾ?
ਰੇਟ ਵੀਰ ਜੀ 60 ਕਰਦੇ ਜੇ, 55 ਦੀ ਦੇ ਦਈਏ।
55 ਦੀ?
ਹਾਂਜੀ, 40 45 ਦੀ ਤੁਹਾਨੂੰ ਪਤਾ ਭਾਜੀ ਉਤਰਾ ਹੀ ਆ, ਆਪਾਂ ਕਹਿਣਾ ਨਹੀਂ ਆ, ਹੁਣ 50,000 ਦੀ ਝੋਟੀ ਦੇ ਦਾਂਗੇ।
ਨਹੀਂ ਕਰੀਏ ਮਾਨਤਾਨ ਹੈਗੀ, ਬਿਲਕੁਲ ਸਹੀ ਗੱਲ ਹੈ। ਲਓ ਜੀ, 50,000 ਦੀ।
ਬਾਕੀ ਮਾਣ ਮੌਕੇ ਤੇ ਕਰ ਦਾਂਗੇ। ਪਿੱਛੋਂ ਕੱਦ ਵੇਖੋ, ਪਿੱਠ ਪੂੜਾ ਵੇਖੋ ਝੋਟੀ ਦਾ।
ਲਓ ਜੀ, ਦੂਰ ਤੋਂ ਹੋ ਗਏ, ਕਰੀ ਕੱਦ ਵੀ ਚੈੱਕ ਕਰਾ ਦਿੰਦੇ ਆ।
ਹਾਂਜੀ
ਪੂਰਾ ਕਰੀ ਬੈਠੀ ਕਰਮ ਵਾਲੀ, ਬਾਕੀ ਸਿੰਗ ਸੁੰਗ ਵੀ ਸੋਹਣਾ ਲੱਗਾ। ਤੇ ਪੂਰੇ 50,000 ਦੀ?
ਹਾਂਜੀ,
ਲਓ ਜੀ, ਪੂਰੇ 50,000 ਦੀ ਵੀਰ ਕਹਿੰਦਾ ਦੇ ਦਾਂਗੇ ਨੀਲੀ ਰਾਵੀ ਦੀ ਝੋਟੀ। ਤੇ ਇੱਧਰ ਚੌਥੇ ਨੰਬਰ ਤੇ ਕਿੱਦਾਂ ਜੇ?
ਵੱਡੀ ਝੋਟੀ ਵੇ ਝੋਟੀ ਵੀਰ ਜੀ 5-4 ਦਿਨ ਕੱਢਦੀ ਹੈ ਜੀ।
ਅੱਛਾ ਜੀ, ਭੋਡੀ ਆ ਗਈ।
ਹਾਂਜੀ, ਭੋਡੀ, ਸੂਆ ਦੂਜਾ ਜੇ। ਪਹਿਲਾਂ ਨੇ 10 ਤੋਂ ਬਾਹਰ ਦੁੱਧ ਭਰਾਇਆ ਹੀ ਐ, 12 ਚਵਾਵੇ, 13 ਚਵਾਵੇ ਅਗਲੇ ਨੇ ਸੋਇਆ ਜੀ।
ਬਾਕੀ ਲਓ ਜੀ, ਪਹਿਲੇ ਸੂਏ ਵੀਰ ਕਹਿੰਦਾ ਕਿ 10 ਲੀਟਰ ਜਿਹੜਾ ਦੁੱਧ ਦਿੱਤਾ ਹੈ, 10 ਤੋਂ ਬਾਹਰ ਹੀ ਦਿੱਤਾ। ਬਾਕੀ ਜੈਡ ਬਲੈਕ ਆ ਤੇ ਭੋਡੀ ਝੋਟੀ ਜੇ। ਤੇ ਦੂਜਾ ਸੂਆ ਗੱਭਣ ਤਿਆਰ ਆ। ਕਿੰਨੇ ਦਿਨ ਖੜਦੀ ਜੇ?
ਦਿਨ ਵੀਰ ਜੀ ਅਜੇ ਇਹ ਲੈ ਜੂਗੀ, 4 ਲੈ ਜੇ, 5 ਲੈ ਜੇ, 6 ਲੈ ਜੇ, ਜਿੰਨੇ ਵੀ ਅੱਜ ਹੀ ਖੜ ਕੇ ਤਿਆਰ ਹੈ।
ਲਓ ਜੀ, ਦਿਨ ਵੀਰ ਕਹਿੰਦਾ ਕਿ ਹਫਤੇ ਤੋਂ ਅੰਦਰ ਅੰਦਰ ਹੀ ਖੜਦੀ ਆ।
ਹਾਂਜੀ
ਤੇ ਬਾਕੀ ਥੱਲਿਓਂ ਕਰਮ ਵਾਲੀ ਪੰਡਾ ਹੀ ਪਾਈ ਫਿਰਦੀ, ਚੈੱਕ ਕਰ ਸਕਦੇ ਤੁਸੀਂ। ਤੇ ਥਣ ਥੁਣ ਵੀ ਬਹੁਤ ਸੋਹਣਾ ਲੱਗਾ ਚਵਾਈ ਵਾਲਾ। ਤੇ ਤਿੱਪਣ ਤੁੱਪਣ ਇੱਕ ਨੰਬਰ ਆ ਵੀਰ ਜੀ?
ਹਾਂਜੀ ਵੀਰ ਜੀ।
ਲਓ ਜੀ, ਤਿੱਪਣ ਤੁੱਪਣ ਜਿਹੜੀ ਵੀਰ ਕਹਿੰਦਾ ਕਿ ਇੱਕ ਨੰਬਰ ਆ। ਲਓ ਜੀ, ਲਾਗੇ ਤੋਂ ਚੈੱਕ ਕਰ ਸਕਦੇ, ਪੰਡਾ ਹੀ ਪਾਈ ਫਿਰਦੀ ਆ। ਤੇ ਰੇਟ ਵੀਰ ਕੋ ਪੁੱਛਦੇ ਇਹਦਾ ਕੀ ਕਰਨਾ।
ਰੇਟ ਵੀਰ ਜੀ ਦਾ ਫੋਨ ਤੇ ਨਾ ਕਰ ਲਈਏ।
ਫੋਨ ਤੇ ਕਰਨਾ?
ਹਾਂਜੀ, ਜਾਇਜ਼ ਕਰਾਂਗੇ ਬਿਲਕੁਲ।
ਵੇਖ ਲਓ ਮਰਜ਼ੀ ਆ। ਲਓ ਜੀ, ਰੇਟ ਹੋਊਗਾ ਬਿਲਕੁਲ ਜਾਇਜ਼ ਤੇ ਵੀਰ ਕਹਿੰਦਾ ਇਹਦਾ ਰੇਟ ਆਪਾਂ ਕਰਾਂਗੇ ਫੋਨ ਤੇ ਹੀ।
ਹਾਂਜੀ,
ਤੇ ਦੂਜਾ ਸੂਆ ਤੇ ਪਹਿਲੇ ਸੂਏ ਜਿਹੜਾ ਵੀ 10 ਤੋਂ ਬਾਹਰ ਹੀ ਦੁੱਧ ਭਰਿਆ ਕਰਮ ਵਾਲੀ ਨੇ।
ਲੇਵਾ ਲੂਆ ਵੇਖ ਲਓ ਝੋਟੀ ਦਾ।
ਲਓ ਜੀ, ਖੁੱਲੇ ਲੇਵੇ ਦੀ ਝੋਟੀ ਆ।
ਹਾਂਜੀ, ਫੋਨ ਤੇ ਵੀਰ ਜੀ ਕਰ ਲਾਂਗੇ।
ਤੇ ਰੇਟ ਇਹਦਾ ਫੋਨ ਤੇ ਵੀਰ ਜੀ? ਤੇ ਹੋਰ ਕੋਈ ਬੇਨਤੀ ਵੀਰ ਜੀ?
ਬਸ ਇਹੋ ਬੇਨਤੀ ਵੀਰ ਜੀ, ਆਪਣਾ ਪਾਸ ਕਰੋ, ਸੂਈਆਂ ਚੋਵੋ ਦੋ ਟਾਈਮ, ਤਸੱਲੀ ਕਰੋ ਜੀ।
ਠੀਕ ਹੈ ਵੀਰ ਜੀ, ਬਹੁਤ ਮਿਹਰਬਾਨੀ।